ਕੌਲੀ ਮਾ ਜੀ ਮਹੱਲਾ ਚੌਥਾ ਤੁਜੀ ਮੇਰੇ ਗੋਬਿੰਦ ਤੁਜੀ ਮੇਰੇ ਪਿਆਰੇ ਪਿੱਛੇ ਵੀ ਤੋਜੀ ਨਾ ਕੌਂਤਕੀ ਸੀ ਮੇਰਾ ਗੋਬਿੰਦ ਉਨ ਵੀ ਮੇਰੇ ਪਿਆਰੇ ਕੌਂਤਕੀ ਹੈ ਹਰ ਤਰਬ ਮੇਰਾ ਤੋਜੀ ਵੀ ਹਰ ਤਰਬ ਮੇਰਾ ਤੋਜੀ ਕੌਂਤਕੀ ਹੈ ਜਿਸਨੇ ਤੋਜੀ ਮੇਰੇ ਪਿਆਰੇ ਆਇਕ ਤੋ ਅਨੇਕਾ ਰੂਪੋ ਇੱਕਸੇ ਹੋਇਓ ਅਨੰਤ ਕਿ ਉਹ ਜੀ ਉਹ ਜੀ ਕੋਤੋਂ ਇਹਕਾਰ ਉਪਕਰਣ ਦੇ ਅਨੇਕ ਹੈ। ਅਤੋ ਫੇਰ ਮੇਰੇ ਗੋਬਿੰਦਾਂ ਨੇ ਇਹ ਅਨੇਕ ਸ੍ਰੀਤੀ ਨੂੰ ਰੱਜ ਕਰਕੇ ਚੋਜ ਕੀਤਾ ਦਪਤੀ ਦਾ। ਇਹ ਵੀ ਜੇ ਗੋਬਿੰਦ ਜੀ ਫੇਰ ਚੋਜ ਕੌਣ ਦੇ ਕੀਤਾ ਸਹਿਜ ਪੱਥਰ ਨੇ ਜੰਪੋ ਪਾਈ। ਤਾਂ ਘੜੀ ਕਾਗੇ ਕਰ ਕਰਿਆ। ਉਹਨਾਂ ਦੀ ਰੋਗੀ ਜਿੱਥੇ ਜਿੱਥੇ ਪੱਥਰਾਂ ਦੀ ਜਿਹੜੇ ਸ਼ਕਰ ਖੋਲ ਕੀਦੇ ਸੀ ਉਹ ਪੱਥਰਾਂ ਦੀ ਖੁਸ਼ਕ ਪੱਥਰਾਂ ਦੇ ਸ਼ਕਰ ਪੈ ਜਾ ਕਰ ਦਿੱਤੀ। ਇਸ ਪ੍ਰਕਾਰ ਪਾਲਣਾ ਦੀ ਕੋਜ ਕੀਤੀ ਹੈ ਅਤੇ ਇਸੇ ਪ੍ਰਕਾਰ ਜੁਗੀ ਹਰ ਕਲਾ ਮੇਰਾ ਚੋਜੀ ਵੀ ਕੀਤੀ ਵੀ ਪਾਲਣਾ ਕਰਨ ਦੀ ਕੋਜ ਹਰੀ ਪ੍ਰਭੂ ਤੋਂ ਆਪ ਹੀ ਕਰਦੇ ਸਾਰਿਆਂ ਦੀ ਪ੍ਰਤਿਪਾਲਾ ਕਰਕੇ ਸਰਵ ਪਾਲਕ ਸਰਵ ਕਾਲਕ ਸਰਵ ਕੋ ਪੁਨ ਕਾਲ ਇਹ ਮੇਰੇ ਪ੍ਰਭੂ ਤੇ ਚੋਜ ਹੈ ਬਹੁਤ ਕਹਾਣੀਏ ਉਤਪਤੀ ਦਾ ਵੀ ਚੋਜ ਹੈ ਚਰਜ ਹੈ ਪਰਨਾ ਦੇ ਵੀ ਚਰਜ ਕੋਤਕ ਹੈ ਪਰਨੋ ਕਰਨ ਦਾ ਵੀ ਚਰਜ ਕੋਤਕ ਹੈ ਉਕੇ ਆ ਜਸਦਾ ਫੇਰ ਪੜੋ ਤੋਜੀ ਮੇਰੇ ਗੋਬਿੰਦਾ ਤੋਜੀ ਮੇਰੇ ਪਿਆਰਿਆ ਤੋਜੀ ਜੋ ਮੇਰੇ ਗੋਬਿੰਦਾ ਰੂਪ ਸਰਗਣੀ ਦੀ ਹਨ ਅਕਾਲ ਚ ਕੌਤ ਸਭਨਾ ਦੇ ਕਰਾਉਣ ਵਾਲੇ ਹੈ ਮੇਰੇ ਪਿਆਰਿਆ ਮਾ ਤੋਜੀ ਤੋਜੀ ਮੇਰੇ ਪਿਆਰਿਆ ਤੋਜੀ ਅਕਾਲ ਚ ਕੌਤ ਸਭਨਾ ਦੇ ਸਰਗ ਆਦੇ ਜੁਨਾ ਦੇ ਹੈ ਜੀਰਾ ਅਧਿਕਾਰੀ ਹੈ ਮੇਰੇ ਪਿਆਰੇ ਹਰ ਪ੍ਰਭ ਮੇਰਾ ਤੋ ਜੀਹੀ ਉਹਨਾਂ ਦੇ ਹਰੀ ਪ੍ਰਭ ਜੋ ਜੀ ਗੁਰਾਂ ਜੋ ਜੋ ਮਾਰਾ ਸਾਹੋ ਕ੍ਰੋਹ ਪ੍ਰੋਹ ਗਿਆਨੀ ਤੋਂ ਜੋ ਜਾਂਦੇ ਕੌਂਟਾਂ ਦੇ ਕਰਨ ਉਹ ਗੋਬਿੰਦ ਰੂਪ ਉਹਨੇ ਆਏ ਮਿਲ ਕੇ ਖੜਿਆ ਇਹਦੇ ਵਿਸਾਇ ਸਾਧਕੇ ਕਾਇਨੂ ਦੇ ਚੋਲ ਪਹੁੰਚ ਕਦੇ ਸੇਤ ਕਣ ਕਣ ਤਨ ਜਨ ਸਖ ਵਾਰ ਜਾ ਮੇਰੇ ਪਿਆਰੇ ਆ ਉਹਨਾਂ ਨੂੰ ਜੇ ਮੇਰਾ ਹਰੀ ਪ੍ਰਭ ਜੋ ਚੀ ਚਰਜੇ ਕਿ ਤੁਹ ਜਾਨੀ ਉਤਾਰਿਆ ਜਦਿ ਮੈਨੂੰ ਕੋ ਉਹ ਤੇ ਦੀ ਕਉਤਕੀ ਪ੍ਰਾਪਤ ਹੋ ਜਾਂਦਾ ਹੈ ਮੇਰੇ ਪਿਆਰੇ ਔਰ ਆਪੇ ਕੌਲ ਹਾਇਲਾ ਲੇਰੇ ਗੂਜਤ ਹੈ ਜੈ ਹੋਰੀ ਕੌਣ ਕ੍ਰਿਸ਼ਨ ਦੇ ਰੂਪ ਨੂੰ ਦਵਪ ਉਚ ਕਹਿਲਾ ਕਰਦਾ ਹੈ ਮੇਰੇ ਗੋਬਿੰਦ ਦੇ ਪਿਆਰੇ ਸੰਕੋ ਔਰ ਆਪੇ ਗੋਪੀ ਖੋਜੀ ਦੀ ਐ ਵੀ ਗੋਪੀਆਂ ਹੋ ਕੇ ਜਿਹਨੇ ਲੋਕੀਆਂ ਹੀ ਜਵਨਾਂ ਵਿੱਚ ਆਪ ਇਹਨਾਂ ਗੋਪੀਆਂ ਨੂੰ ਖੋਜਣਾ ਕੀਤਾ ਸੀ ਇਸੇ ਪ੍ਰਕਾਰ ਹਰ ਆਪੇ ਕਾਣ ਉਪਾਇਦਾ ਮੇਰੇ ਗੋਵਿੰਦ ਹੈ ਕੀ ਕਾਣ ਕ੍ਰਿਸ਼ਨ ਰੂਪ ਪੁਰਖ ਰੂਪ ਆਪ ਹੀ ਪੈਦਾ ਕਰਵਾ ਹੈ ਮੇਰੇ ਗੋਵਿੰਦ ਔਰ ਆਪੇ ਗੋਪੀ ਖੁਜੀ ਜਨਮ ਵਿੱਚ ਅਨੋਪ ਹੋ ਗਿਆ ਸੀ ਫਿਰ ਗੋਗੀਆਂ ਤਾਲਣ ਲੱਗੀਆਂ ਜੋ ਨਾ ਪ੍ਰਾਪਤ ਹੋਇਆ ਉਸ ਜਿਹੜੇ ਉਹ ਕ੍ਰਿਸ਼ਨ ਦਾ ਰੂਪ ਬਣਹੀ ਕੋਈ ਕੋ ਦਲਪੰਗਿਆ ਰੂਪ ਬਣਗੀ ਇਸ ਪ੍ਰਕਾਰ ਜੋ ਕੌਣ ਤੇ ਕਰਨੀ ਉਸੇ ਰਾਸ ਰੰਗਦੀ ਆ ਪ੍ਰੇਮ ਦੀ ਖੋਜ ਨੂੰ ਭੁੱਲ ਗਿਆ ਉਦੋਂ ਪ੍ਰਭਾਨ ਤੁਸੀਂ ਸਿਰਜ ਪ੍ਰਗਟ ਹੋ ਗਿਆ ਇਸ ਪ੍ਰਕਾਰ ਗੋਦੀਆਂ ਨੇ ਹਰੀ ਨੂੰ ਇਸ ਪ੍ਰਕਾਰ ਪ੍ਰੇਮ ਦੇ ਤ੍ਰੈਣ ਹੋ ਕੇ ਖੋਜ ਲਿਆ ਸੀ ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨੂੰ ਪਰਮੇਸ਼ਰ ਵੀ ਉਪਰਾਪਤੀ ਹੁੰਦੀ ਹੈ ਇਸੇ ਪ੍ਰਕਾਰ ਹਰ ਆਪੇ ਕਾਣ ਕਾਜ ਹੈ ਮੇਰੇ ਜੀਵੰਦਰ ਗੁੰਦ ਕਾਣ ਨਾ ਅੰਤਕਾਰ ਵਿੱਚ ਹੀ ਕਾਣ ਹੋਈ ਆਪ ਹੀ ਹਰੀ ਪਹਿਗਾ ਕਰਦਾ ਹੈ ਹਰ ਆਪੇ ਗੋਪੀ ਖੋਜੀ ਗਈ ਜੀਵਨ ਰੂਪੀ ਗੋਬੀਆਂ ਨੂੰ ਵੀ ਆਪ ਹੀ ਪਹਿਗਾ ਕਰਦਾ ਹੈ ਆਪ ਹੀ ਇੰਦਰੀਆਂ ਦੁਆਰਾ ਅੰਤਾਂ ਕਰਨਗੇ ਅੰਦਰ ਸੁਖ ਸਜੋਗੇ ਸੁਭਾਅ ਕਰਕੇ ਗਿਆਨ ਵਿੱਚ ਸਾਡੀਆਂ ਇੰਦਰੀਆਂ ਦੇ ਜੁਨੇ ਖੋਜਿਆ ਕਿ ਮਨ ਜਿਹੜੀ ਅੱਖਾਂ ਦੇਖਣ ਦਾ ਹੀ ਕੰਮ ਕਰਦੀਆਂ ਕੰਨ ਸੁਣਨ ਦਾ ਹੀ ਕੰਮ ਕਰਦੇ ਆ ਰਸਨਾ ਵਸ ਲੈਣ ਦਾ ਕੰਮ ਕਰਦੀ ਹੈ ਇਹ ਪੰਜੋ ਵਿਸ਼ਿਆਂ ਨੂੰ ਜੋ ਕੋਈ ਪ੍ਰੇਮ ਇੰਦਰੀ ਦੇ ਹਣੇ ਚਾਹੇ ਜੀ ਉਸ ਤਾਤੇ ਇੰਦਰੀ ਹਣੇ ਇਹਨਾਂ ਦੀ ਖੋਜ ਨਹੀਂ ਹਮ ਤਾਂ ਕੰਦੇ ਆਪ ਹੀ ਸਤਿਕਾਰ ਸੰ ਖੋਜਣਾ ਕੀ ਚੀਏ ਸਾਤਵਾਰ ਹਰਤੇ ਕਾਨ ਕੈ ਸੁਗ੍ਰੂਪ ਅਨਨਾਉਂ ਕੀ ਉਸਤ ਹੈ ਸੁਗ੍ਰੂ ਜੀ ਸਾਖੀ ਕੇ ਰੂਪ ਦੀ ਚੇਸਤ ਹੈ ਉਹ ਹਮ ਤਾਂ ਕੰਦੇ ਇੰਦਰੀ ਸਾਖੀ ਰੂਪ ਵੀ ਆਪ ਹੀ ਪੈਦਾ ਕਰਦੇ ਹੋ ਮੇਰੇ ਪਿਆਰੇ ਹਰ ਆਪੇ ਗੋਪੀ ਕੂਜੀ ਜੀ ਉਹ ਆਪ ਹੀ ਹੈ ਅਸਬਤੀ ਰੂਪ ਜਿਹੜੀ ਗੋਪੀ ਹੈ ਉਹ ਖੋਜੂਆ ਜਾਂਦਾ ਰਹੇ ਯੂਨੋ ਦੀ ਉਹਹਾ ਅਸਲੀਅਤ ਵੀ ਬ੍ਰਹਮਾਕਾਰ ਹੋ ਗਈ ਹੈ ਉਹ ਚੇਤਨ ਦੇ ਤਾਂ ਹੀ ਖੋਜ ਲੈਂਦੇ ਨੇ ਪਿਆਰੇ ਜੀ ਹਰ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦ ਮੇਰੇ ਗੋਵਿੰਦ ਪਿਆਰੇ ਸੰਜੇ ਨੂੰ ਆਇਆ ਕਿ ਸਾਰਿਆਂ ਘਟਾਂ ਦੇ ਜੋ ਜੋ ਕੋਈ ਕਹਾਣੇ ਨੇ ਆਖੰਮ ਕਰ ਜਾਏ ਖੋਜ ਨਹੀਂ ਆਉਂਦਾ ਹੈ ਗ੍ਰਹਿਣ ਕਰ ਜਾ ਹੈ ਆਪੇ ਰਸਿਆ ਭੋਗੀ ਜੀ ਆਸੀ ਰਸਾਂ ਦਾ ਜੀ ਆਕਾਂ ਹੈ ਆਪੀ ਭੂ ਮੀਰਾ ਯਾਦੂ ਭੂ ਕਿਤਿਦਾਰਥ ਨੂੰ ਭੋਗ ਰਿਹਾ ਹੈ ਆਪੋ ਰਸਜਾ ਤਪ ਦੇ ਤਾ ਗੁਰੂ ਹੈ ਆਪੀ ਬ੍ਰਹਮਨੰਦ ਦੇ ਭੋਗਵਾਰਾ ਬ੍ਰਹਮ ਦੇ ਸਰੂਪ ਹੈ ਹਰਿ ਤੇ ਰਸੀ ਆਪ ਹੀ ਜੀਆ ਸੁਨਤੀ ਰਸੀਆ ਹੈ ਆਤਮਨੰਦ ਆਪ ਹੀ ਭੋਗੀ ਬ੍ਰਹਮਨੰਦ ਨੂੰ ਭੋਗਣ ਵਾਲਾ ਗਿਆਨਵਾਨ ਹੈ ਹਰਿ ਸੁਜਾਲ ਨਾ ਭੁੱਲੈ ਮੇਰੇ ਗੋਵਿੰਦਾ ਓ ਮੇਰੇ ਗੋਵਿੰਦ ਪਿਆਰੇ ਹਰੀ ਸੁਜਾਨ ਅੰਤਰੀਆਮੀਨ ਉਹ ਕਦੇ ਭੁੱਲਦਾ ਨਹੀਂ ਹੈ ਆਪੇ ਸਤਗੁਰੂ ਜੋਗੀ ਜੀ ਆਪ ਹੀ ਸਤਗੁਰੂ ਹੈ ਵਾਹਿਗੁਰੂ ਦੇ ਜੋੜਨੇ ਵਾਲੇ ਇਹ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਸਰੂਪੀ ਬ੍ਰਿਤੀ ਨੂੰ ਜੋਲਣ ਵਾਲੇ ਜੋ ਸਤਿਗੁਰੂ ਹਨ ਆਪੇ ਜਗ ਤੂ ਪਾਏਗਾ ਮੇਰੇ ਗੋਵਿੰਦਾ ਆਪੇ ਸਾਰੇ ਜਗ ਤੂ ਪਹਿਗਾ ਕਰਦਾ ਹੈ ਮਾਇਆ ਸਭਲੀ ਸ਼ਰੋ ਕੇ ਮੇਰੇ ਪਿਆਰਿਆ ਹਰ ਆਪ ਖੇਲ ਗੋਰੰਗੀ ਜੀ ਆਪੇ ਮੇਰੇ ਸਾਡਾ ਰਾਹੀ ਸੀ ਤਾਂ ਸੀ ਸੰਤ ਕੀ ਆਪ ਜਗ ਬਹੁਤ ਰੰਗਾਂ ਵਿੱਚ ਖੇਲ ਰਿਹਾ ਹੈ ਕਿਤੇ ਪੱਤੀ ਕਰ ਰਿਹਾ ਹੈ ਕਿਤੇ ਪਾਲਣਾ ਕਰ ਲਿਆ ਹੈ ਕਿਤੇ ਪਰਲੋਂ ਕਰ ਰਿਹਾ ਹੈ ਬਹੁਤ ਰੰਗਾਂ ਦੇ ਵਿੱਚ ਇੱਕ ਦੇ ਦੇਖਣ ਵਾਲਾ ਹੈ, ਇੱਕ ਦੇ ਸੁਣਨ ਵਾਲਾ ਹੈ, ਇੱਕ ਦੇ ਸੁਗੰਧਨ ਵਾਲਾ ਹੈ, ਕਿਤੇ ਸਵਾਦ ਨਿਕਲੇ ਕੋ ਹੈ। ਇਹ ਬਹੁਤ ਰੰਗਾਂ ਵਾਲਾ, ਬਹੁਤ ਨਾ ਕੋ ਦਾ ਰੰਗਾਂ ਦੇ ਸੈ ਤਾਂ ਹੀ ਸਰਗੰਗੂਬ ਹੋ ਕੇ ਖੇਲਾ ਖੇਲ ਰਿਹਾ ਹੈ ਨਾਨਾ ਰੂਪ ਘਾਰੇ ਉਹ ਰੰਗੀ। ਇੱਕ ਮੈਂ ਭੂਜ ਪੁਜਾਰਾ ਮੇਰੇ ਗੋਵਿੰਦਾ। ਜਿੰਨਾਂ ਨੇ ਪਿਛੇ ਤਰਮੋਜ ਪੁਜਾਰਾਂ ਕੀਤੇ ਹੋਏ ਹੈ, ਉਹਨਾਂ ਨੂੰ ਅਨੇਕ ਪ੍ਰਕਾਰ ਦੇ ਭੋਗ ਪੁਜਾਰ ਕਰਨ ਇੱਥੇ ਉਹ ਬਣ ਕਰਕੇ ਦੁਨਿਆ ਦੇ ਅੰਦਰ ਪਦਾਰਥਾਂ ਵਾਲੇ ਉਹ ਭੋਗਾਂ ਨੂੰ ਭੋਗਦੇ ਹਨ ਅਨੇਕ ਪਦਾਰਥ ਦੇ ਭੋਗਾਂ ਨੂੰ ਕੋੜਾ ਨੂੰ ਭਜਾਉਂਦਾ ਇਹ ਮੇਰੇ ਗੋਬਿੰਦਾ ਇੱਕ ਨੰਗਨ ਸਿਰ ਹੈ ਨੰਗ ਨੰਗੀ ਸਿਰ ਨੂੰ ਕਿਸੇ ਵਾਰ ਕੋਈ ਪੁੰਨ ਦਾਾਨ ਨਹੀਂ ਕੀਤਾ ਉਹ ਨੰਗੇ ਹੀ ਤੁਰੇ ਫਿਰਦੇ ਆ ਨੰਗ ਪੈਰਾਂ ਤੋਂ ਵੀ ਨੰਗੇ ਸਿਰ ਤੋਂ ਵੀ ਨੰਗੇ ਗਲ ਤੋਂ ਵੀ ਨੰਗੇ ਇਸ ਪ੍ਰਕਾਰ ਨੰਗੇ ਹੀ ਤੁਰੇ ਫਿਰਦੇ ਆ ਇਸ ਨਗਨਿ ਫਿਰਦੇ ਨੰਗੀ ਨੰਗੀ ਜੀ ਇੱਕ ਨਗਨ ਫਿਰਦੇ ਆ ਦੋ ਪੱਦੇ ਹੋਏ ਸੰਸਾਰ ਵਿੱਚ ਅਤੇ ਨੰਗ ਨੰਗੀ ਜੀ ਉਹ ਨਗ ਪਹਾੜਾਂ ਦੇ ਵਿੱਚ ਨੰਗੀ ਪਹਾੜਾਂ ਪਹਾੜਾਂ ਕੀ ਨੰਗੇ ਨੰਗੇ ਤੁਰੇ ਫਿਰਦੇ ਹਨਗੇ ਇਸ ਪ੍ਰਕਾਰ ਅਧਵਾ ਇਤਨਾ ਤੂ ਤੂ ਆਜਾ ਨੇ ਗੋਬਿੰਦਾਈ ਕਾ ਬ੍ਰਹਮਾ ਨੰਦਰੀ ਤੂ ਤੂ ਆਜਨੀ ਬ੍ਰਹਮ ਗਿਆਨੀਆਂ ਨੂੰ ਭਗਵਾਨਾ ਹੈ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਕਰਕੇ ਬ੍ਰਹਮਾਨੰਦ ਰੂਪ ਹੀ ਹੋਗੇ ਇੱਕ ਲੈਵਲ ਫਿਰ ਹੈ ਲੰਗ ਲੰਗੀ ਜੀ ਇਸ ਰੂਪ ਨਾਲ ਵਿੱਚ ਪਏ ਹੋਏ ਪਸ਼ੂ ਜੀ ਨੇ ਨੰਗੇ ਤੁਰੇ ਫਿਰਦੇ ਐ ਬਾਂਦਰ ਆਦਿਕ ਨੰਗੇ ਤੁਰੇ ਫਿਰਦੇ ਐ ਉਹ ਨੰਗੇ ਹੀ ਤੁਰੇ ਫਿਰਦੇ ਰਹਿੰਦੇ ਐ ਨੰਗ ਨੰਗੀ ਜੀ ਪਹਾੜਾਂ ਪਹਾੜਾਂ 'ਚ ਨੱਚਦੇ ਫਿਰਦੇ ਐ ਕਦੇ ਕਿਸੇ ਨਗ ਤੇ ਜਾ ਰਹੇ ਕਦੇ ਕਿਸੇ ਪਹਾੜ ਤੇ ਜਾ ਰਹੇ ਕੋਈ ਇਸ ਪ੍ਰਕਾਰ ਇੱਕ ਨਗਨ ਫਿਰਦੇ ਐ ਨੰਗੀ ਨੰਗੀ ਜੀ ਕਦੇ ਸਵਰਗ ਦੇ ਪਹਾੜ ਤੇ ਜਾ ਰਹੇ ਫੇਰ ਵੀ ਪੁੰਨਾ ਤੋਂ ਹੀਣੀ ਜਿਗ ਪੈਂਦੇ ਐ ਅਤੇ ਕਦੇ ਵਰਮ ਲੋਕ ਦੀ ਜਾ ਕੇ ਸੇ ਨੰਗੀ ਹੋ ਜਾਂਦੇ ਦੇ ਪਤੇ ਹੋ ਜਾਂਦੇ ਜਿਵੇਂ ਬ੍ਰਹਮਾ ਡੋਲ ਗਿਆ ਸੀ ਆਪੇ ਜਗਤ ਉਪਾਇਲਾ ਮੇਰੇ ਗੋਵਿੰਦਾ ਤੇ ਮੇਰੇ ਗੋਵਿੰਦਾ ਤੇ ਸ਼੍ਰੀਸ਼ਟੀ ਨੂੰ ਪੈਦਾ ਕਰਦਾ ਹੈ ਹਰ ਗਾਨ ਦੀਵੇ ਸਭ ਮੰਗੀ ਜੀ ਸਾਰੇ ਦੇ ਮੰਗੇ ਹੋਏ ਦਾਨ ਦਿੰਦੇ ਜਿਹੋ ਜੀ ਕਹੀ ਰੀਸ਼ਾ ਹੁੰਦੀ ਮੰਗਦਾ ਹੈ ਉਹ ਮੰਨਨ ਅਸਾਰ ਦਾਨ ਦੰਨਾ ਅਸਾਰਾਂ ਦੀ ਵਾਸ਼ਨਾ ਅੰਸਾਰ ਲੈ ਸੇ ਨਾਮ ਆਧਾਰ ਹੈ ਮੇਰੇ ਗੋਵਿੰਦਾ ਹੋਰ ਮੈਂ ਕੋਈ ਚੀਜ਼ ਮੰਗਦੇ ਹੋ ਮੇਰੇ ਗੋਵਿੰਦ ਨਾਮ ਦਾ ਹੀ ਆਸਰਾ ਹੈ ਹਰ ਕਥਾ ਮੰਗ ਹੈ ਹਰ ਚੰਗੀ ਦੀ ਇਹ ਰੋਹ ਤੇਰੀ ਪ੍ਰਾਪੀ ਹੋਈ ਚੰਗੀ ਕਥਾ ਅਨੰਦ ਗੁਸੂਖ ਦੀ ਉਹ ਮੰਗਦੇ ਆ ਜਾਂ ਉਹ ਬਾਰੇ ਹੋਰ ਪੁਰਾਣੀਆਂ ਦੀਆਂ ਕਥਾ ਰਾਗੀਆਂ ਰਾਣਿਆਂ ਦੀ ਕਥਾ ਛੱਡ ਕੇ ਚੰਗੀ ਤੋਂ ਚੰਗੀ ਪ੍ਰਾਪਤੀ ਵਾਲੀ ਸਰੂਪ ਲਖਣਾਂ ਵਾਲੀ ਕਥਾਫੀ ਲਖਣ ਹੈ ਇਹ ਚੰਗੀ ਕਥਾ ਹੈ ਉਸ ਨੂੰ ਮੰਗਦੇ ਹਨ ਪਰ ਆਪੇ ਭਗਤ ਕਰਾਏਗਾ ਮੇਰੀ ਗੋਵਿੰਦਾ ਮੇਰੀ ਗੋਵਿੰਦ ਆਪ ਜੀ ਨੂੰ ਤਾਂ ਪ੍ਰੇਮ ਭਗਤੀ ਕਰਾਣਾ ਹੈ ਕਿਰਪਾ ਦਿੱਸ਼ਟੀ ਕਰਕੇ ਗੁਰੂ ਰੂਪ ਧਾਰ ਕੇ ਹਰ ਭਗਤਾ ਲੋਚ ਮਨ ਪੂਰੀ ਜੀ ਜੇ ਹਰੀ ਆਪ ਦੇ ਭਗਤਾਂ ਦੀ ਲੋਚ ਇੱਛਾ ਮਨ ਦੀ ਤੁਸੀਂ ਪੂਰੀ ਕਰ ਜੁੰਦੇ ਹੋ ਗਰੀਬ ਨਾ ਦੇਰਸ਼ਨ ਦੇ ਜੁੰਦੇ ਹੋ ਆਪੇ ਜਲ ਖਲ ਵਰਤਦਾ ਮੇਰੀ ਗੋਵਿੰਦਾ ਆਪ ਹੀ ਨਿਰਜਨ ਰੂਪ ਹੋ ਕੇ ਜਨ ਕੀ ਜਲ ਰੂਪ ਖਾਲਸਾ ਭਾਗ ਰੂਪ ਹੈ ਜਲਦੇ ਅੰਦਰ ਆਪ ਦਰਕਾਰ ਰੂਪ ਹੈ ਖਲਾਕ ਇਸਤੁਪਿੰਦ ਹੈ ਆਪ ਹੀ ਸਾਰੇ ਮੇਰੇ ਗਵਨ ਦਰਖ ਰਿਹਾ ਤੂੰ ਆਪ ਹੀ ਗਲ ਪ੍ਰੇਮੀਆਂ ਵਾਲੇ ਥਾਂ ਤੇ ਪ੍ਰੇਮ ਨੂੰ ਹੋ ਕੇ ਵਰਦਾ ਹਲ ਖੁਸ਼ ਕਾਮਨਾ ਵਾਲੇ ਲੋਕਾਂ ਦੀ ਕਾਮਨਾ ਹੀ ਪੂਰੀਆਂ ਕਰਦੇ ਵਰਦ ਰਿਹਾ ਹੈ ਰਾਮ ਰਹਿਆ ਨਹੀਂ ਦੂਰੀ ਦੀ ਬਾਰੂ ਬਾਦ ਮਾਰਾ ਦੀ ਆਪ ਕੋ ਰਿਆ ਕਿ ਤੋ ਦੂਰ ਨਹੀਂ ਹੈ ਕੋਦਾ ਹਾਜ਼ਰ ਨਾਜ਼ਰ ਹੈ ਹਰ ਅੰਦਰ ਬਾਹਰ ਆਪ ਹੈ ਮੀਰੀ ਗੂਜਿੰਦ ਸਹਜ ਨਾਲ ਵੀ ਬਾਹਰ ਸੰਸਾਰ ਦੇ ਅੰਦਰ ਵੀ ਆਪ ਹੀ ਇਹ ਮੇਰੇ ਗੋਬਨ ਪਰਮੇਸ਼ਰ ਦੀ ਹਰ ਆਪ ਰਹਾ ਪਰ ਪੂਰੀ ਆਂ ਦੀ ਹਰੀ ਅੰਦਰ ਵਾਰ ਦੇ ਤੇ ਤੋਰੇ ਕੇ ਵਰਪੂਰ ਵਿਆਪ ਹੋ ਰਿਹਾ ਹੈ ਲਵਾ ਲਗੋ ਕਾਸ਼ੀ ਨਿਆਈਂ ਮਰ ਆਤਮ ਆਰਾਮ ਪਸਾਰਿਆ ਲੀੜੀ ਗੋਵਿੰਦ ਜੀ ਹਰੀ ਸਾਰਿਆਂ ਦਾ ਆਪਣੇ ਆਪ ਰੂਪ ਜੀਵਨ ਦੇ ਅੰਦਰ ਆਰਾਮ ਮਾਇਆ ਸੁਗਲ ਹੋ ਕੇ ਈਸ਼ਰ ਰੂਪੋ ਆਪਣੇ ਆਪ ਹੀ ਤੇ ਪਸਾਰਿਆ ਹੋਇਆ ਹੈ ਆਤ ਕੋ ਪਿੰਨ ਅਨਾਤਮਾ ਜੜ ਵਸੂ ਹੈ ਆਰਾਮ ਕੋ ਪਿੰਨ ਸਾਰੀ ਜਿਹੜੀ ਅਨਾਤਮਾ ਦਾ ਵਸੂ ਹੈ ਇਸ ਕਰਕੇ ਹਰੀ ਆਪ ਹੀ ਆਤਮਾ ਜੀਵਾਤਮਾ ਰੂਪ ਹੈ اے کرشنن ਸਰب دیوا دیوا دیو دیوتا ਆਤਮਾ ਆਤਮਾ ਵਾਸ دی واسو آپ ہی رام ਵਾਸ دی ہو کے ਫੈਲਿਆ ਆਪਣੇ ਆਪ ਨੂੰ ہر ویکھے ਆਪ ਹਜ਼ੂਰੀ ਦੀ میرے ਗੁਰੰਦ ਆਪ ਹੀ ਨੇੜੇ ਹੋ ਕੇ ਸਾਰਿਆਂ ਨੂੰ ਵੇਖਣ ਵਾਲਾ ਹੈ ਜੋ ਕੋਈ ਕਰਤੂਤ ਕਰਨੀ ਹੈ আর ਅੰਤਰਵਾਜਾ ਪਾਉਣ ਹੈ میرے ਗੋਵਿੰਦ ਜੇ ਗੋਵਿੰਦ ਪਿਆਰੇ ਸੰਤ ਜਨ ਨੂੰ ਅੰਦਰ ਹਰੀ ਨੂੰ ਪੌਣ ਦਾ ਵਾਜਾ ਵਜਾਇਆ ਹੋਇਆ ਪੰਜ ਪ੍ਰਾਣ ਦੂਪੋ ਕੋ ਪੌਣ ਲਗ ਰਹੀ ਹੈ ਪ੍ਰਾਣੋ ਪਾਨ ਬਿਆਨ ਸਮਾਨ ਉਦਾਨ ਆਦਿਕ ਹਰ ਆਪ ਵਜਾਏ ਕਿਉਂ বাজ ਜਾਏ ਜਿਵੇਂ ਹਰੀ ਆਏ ਬਾਜਾ ਵਜਾਉਂਦਾ ਇਸ ਤਰ੍ਹਾਂ ਕੋ ਵਾਜੇ বাজ ਰਹੇ ਹੈ ਸਾਰੇ ਅੰਦਰ ਪੌਣ ਦਾ ਵਾਜਾ ਸਾਸਾਂ ਦਾ ਹੈ ਜਿਵੇਂ ਮਾਰੇ ਕਹੇ ਅੰਦਰ ਬੁਜਾਉਂਦੇ ਕੋਈ ਚੰਦਾ ਕੋਈ ਮੁੰਦਾ ਕੋਈ ਉਤਮ ਕੋਈ ਮੱਧਮ ਕੋਈ ਕਨਿਸ਼ਟ ਬੋਲ ਬੋਲੇ ਹੈ ਕਿਸ ਪ੍ਰਕਾਰ ਬੋਲਦੇ ਅੰਤਰਵਾਜਾ ਕੌਣ ਹੈ ਕੌਣ ਦੇ ਰੰਗ ਤੇਰਾ ਜੀਤਾਰਚਾ ਆਉਦਾ ਕਿਹਨ ਸਰੂਪ ਉਹ ਉਤਰੀ ਬਾਜਾ ਹੈ ਆਉਦੇ ਉਜਾਰਨ ਦਾ ਜਿਵੇਂ ਆਦਿ ਜਾਨੇ ਜਿਹੜੀ ਬਾਜੀਆਂ ਨੂੰ ਉਹ ਵੀ ਸ਼ਰੀਰ ਦੀ ਬਾਜੇ ਦਲਦੇ ਹੈ ਪ੍ਰਵੇਸ਼ੇ ਦੀ ਹਰ ਅੰਤਰਨਾਮ ਨਿਗਹਾਨ ਹੈ ਮੇਰੇ ਗੂਗੰਧਾਰ ਗੁਗੰਧਿ ਨਾ ਬੇੰਗਰੇ ਆਗੇ ਨਾਮ ਭਰੀ ਖਜ਼ਾਨਾ ਹੈ ਗੁਰਸੱਜ ਦੀ ਹਰ ਪ੍ਰਭ ਗਾਜੈ ਜੀ ਉਹ ਰੂਹ ਹੈ ਜਿਹੜੀ ਸ਼ਬਦ ਦੀ ਕਮਾਈ ਕਰਨ ਵਾਲੀ ਹੈ ਉਹਨਾਂ ਲਈ ਪ੍ਰਭ ਤੋਂ ਗਾਜੈ ਪਰਗਟ ਹੋ ਜਾ ਮੇਰੀ ਜੀਨਾਂ ਦੇ ਅੰਦਰ ਇਹ ਨਾਮ ਦਾ ਬਾਜਾ ਵਜਾ ਪੌਣ ਦੇ ਬਾਜੇ ਤੋਂ ਸਾਰੇ ਇੰਦਰੀ ਲੱਜਦੇ ਹੈ ਜਿਨ੍ਹਾਂ ਅੰਦਰ ਨਾਮ ਦਾ ਬਾਜਾ ਵਜਾ ਪੌਣ ਦੇ ਅੰਦਰ ਗੱਜਿਆ ਹੋਵੇ ਪਰਗਟ ਹੋਇਆ ਹੋਵੇ ਇਹ ਪਰਮੇਸ਼ਰ ਪ੍ਰਭੂ ਦੀ ਆਪੇ ਸਰਨਪਵਾਏਗਾ ਮੇਰੇ ਗੋਵਿੰਦਾ ਆਪ ਹੀ ਗਿਰੂ ਦੀ ਸ਼ਰਮੇ ਚ ਪਵਾ ਦੇਣਾ ਹੈ ਮੇਰੇ ਗੋਬਨ ਪ੍ਰੀਅ ਕਰਕੇ ਪੂਰੇ ਨੂੰ ਪੁੰਨਾਨਾ ਜੀਣਾ ਮਾਰ ਕਾਜ ਤੇ ਜਾਣਾ ਰਾਸ ਲੱਜਾਏਗੀ ਇਹ ਵੀ ਆਸੇ ਜਿਹੜੇ ਕੱਗੜੀਆਂ ਨੂੰ ਲੱਗਿਆ ਜੀ ਆਪ ਹੀ ਰੱਖਦਾ ਹੈ ਜੀ ਵੱਡ ਭਾਜੀ ਮੇਨ ਸਰਨਾ ਤੂ ਆਪ ਕਦੀ ਰੱਖਿਆ ਤੀਕੀ ਵੱਡ ਭਾਜੀ ਮੇਨ ਸੰਗਤੀ ਮੇਰੇ ਗੋਵਿੰਦਾ ਮੇਰੇ ਗੋਵਿੰਦ ਪਿਆਰੇ ਸੰਤ ਜੀ ਨੂੰ ਇਹ ਗੋਟਾ ਜਨ ਕਰਕੇ ਮਿਲਣਾ ਚਾਹੀਸੀ ਤੁਮਗੇ ਦੇ ਵਿੱਚ ਤੁਮਨਾ ਨਾਮ ਤੇ ਨਾਮ ਸਿੱਧ ਪਾਜੈਗੀ ਜੇ ਮਹਾਰਾਜ ਦੇਗੇ ਜਨੋ ਨਾਮ ਕੇ ਤਾਈ ਜਪੋਗੇ ਥੋੜੇ ਕਾਰਜ ਸਿੱਧ ਹੋ ਜਾਣਗੇ ਲੋਕ ਤੋਂ ਲੋਕ ਦੇ ਪਰਮਾਰਥ ਦੇ ਬਿਹਾਰ ਵੇ ਕੋਈ ਅਧੂਰਾ ਕਾਰਜ ਨਹੀਂ ਰਹੇਗਾ ਹੈ ਪਿਆਰੇ ਜੀ